ਉਹ ਬਿਸ਼ਨ ਸਿੰਘ ਜੀ ਘਰੇ ਹੀ ਆ?
ਹਾਂਜੀ ਹਾਂਜੀ, ਆ ਜਾਓ ਆ ਜਾਓ। ਡਾਕਟਰ ਆ ਗਿਆ, ਡਾਕਟਰ ਆ ਗਿਆ। ਪੈ ਜਾ ਲੰਮੇ, ਪੈ ਜਾ ਪੈ ਜਾ। ਫੜੇ ਮੂੰਹ ਤੇਰਾ ਇਹੋ ਜਿਹੇ ਦਾ ਬੱਖੀ ਚ ਮਾਰ ਮੇਰੀ।
ਹਾਏ
ਆ ਜਾਓ ਆ ਜਾਓ ਡਾਕਟਰ ਸਾਹਿਬ ਆ ਜਾਓ।
ਹਾਏ
ਇੱਧਰ ਦੀ ਆ ਜਾਓ, ਇੱਧਰ ਦੀ, ਇੱਧਰ ਦੀ ਆ ਜਾਓ।
ਹਾਏ
ਹੋ ਲੈ ਵੀ ਜਿਵੇਂ ਤੂੰ ਫੋਨ ਕੀਤਾ ਨਾ, ਮੈਂ ਦਵਾ ਦਵਾ ਭੱਜਿਆ ਹੀ ਆਇਆ।
ਹਾਂ
ਕੀ ਗੱਲ ਹੋ ਗਈ ਇਹਨੂੰ?
ਹੈਲੋ,
ਹਾਏ
ਚੈੱਕ ਕਰਨਾ ਪੈਣਾ। ਡਾਕਟਰਾਂ ਦਾ ਮੈਂ ਭੱਜਿਆ ਆਇਆ, ਲਾਤੋਂ ਲੰਗਾ ਹੀ।
ਹਾਏ ਡਾਕਟਰ ਸਾਹਿਬ, ਮੇਰੇ ਬਾਲ ਬਾਲ ਦੁਖਦੇ ਨੇ, ਬਾਲਾਂ 'ਚ ਤਕਲੀਫ ਹੈ।
ਬਾਲਾਂ 'ਚ ਤਕਲੀਫ?
ਨਹੀਂ ਨਹੀਂ, ਦਾੜ 'ਚ ਤਕਲੀਫ ਹੈ, ਜਾੜਾਂ 'ਚ, ਜਾੜਾਂ 'ਚ ਕਹਿੰਦਾ ਹੈ।
ਉਹ ਅੱਛਾ,
ਜਾੜ ਦਾ, ਜਾੜ ਦੁਖਦੀ ਹੈ ਜੀ।
ਜਾੜ 'ਚ
ਹਾਏ
ਜਾੜ 'ਚ, ਜਾੜ ਤੋਂ, ਜਾੜ ਤੋਂ ਪੀੜ ਸਟਾਰਟ ਹੋ ਕੇ ਇੱਥੇ ਚਲ ਗਈ ਆ।
ਹਾਏ
ਜਾੜ 'ਚੋਂ ਪੀੜ ਇੱਥੇ ਆ ਗਈ ਆ?
ਹਾਂਜੀ ਹਾਂਜੀ, ਉਹਨੂੰ ਜਗ੍ਹਾ ਹੀ ਇਹੋ ਲੱਭੀ।
ਹਾਏ ਹਾਏ ਡਾਕਟਰ ਸਾਹਿਬ, ਆਹ ਗਿੱਟੇ ਗੋਡੇ 'ਚ ਆ ਗਈ ਪੀੜ ਹੁਣ।
ਲੈ ਸ਼ਾਬਾਸ਼ ਏ।
ਹਾਏ
ਓਏ ਇੱਥੋਂ ਇੱਥੇ ਆ ਗਈ ਹੁਣ?
ਹਾਏ
ਹਾਂਜੀ ਹਾਂਜੀ, ਛੇਤੀ ਲਾ ਦੋ,
ਇਹ ਕਿਹੋ ਜੀ ਪੀੜ ਆ ਵੀ?
ਹਾਏ
ਛੇਤੀ ਛੇਤੀ ਇਲਾਜ ਕਰੋ, ਨਹੀਂ ਤੇ ਜਾਨ ਪੈਰਾਂ ਥਾਣੀ ਨਿਕਲਦੀ ਹੁੰਦੀ ਜੇ।
ਢਿੱਡ 'ਚ ਆ ਗਈ, ਢਿੱਡ 'ਚ ਆ ਗਈ, ਢਿੱਡ 'ਚ, ਢਿੱਡ 'ਚ। ਹਾਏ
ਉਹ ਤੇਰੀ ਪੀੜ ਖੜੂਗੀ ਵੀ ਇੱਕ ਜਗ੍ਹਾ ਕਿ ਨਹੀਂ?
ਤੁਰਦੀ ਫਿਰਦੀ ਆ।
ਹਾਂਜੀ, ਉਹ ਫਿਰ ਜਗ੍ਹਾ ਵੱਡੀ ਲੱਭੀ ਹੈ ਨਾ ਉਹਨੂੰ।
ਉਹ ਮੈਨੂੰ ਇੰਨੇ ਸਾਲ ਹੋ ਗਏ ਡਾਕਟਰੀ 'ਚ ਲੈਣ 'ਚ, ਤੇ ਤੇਰੀ ਪੀੜ ਆ ਪਹਿਲੀ ਵਾਰੀ ਪੀੜ ਵੇਖੀ ਜਿਹੜੀ ਸਾਰੇ ਸਰੀਰ 'ਚ ਹੀ ਭੱਜੀ ਫਿਰਦੀ।
ਹਾਏ
ਕਿੱਥੇ ਹੁਣ ਦੱਸ ਕਿੱਥੇ?
ਹਾਏ ਜਾੜ 'ਚ ਆ ਗਈ ਡਾਕਟਰ ਸਾਹਿਬ, ਜਾੜ 'ਚ।
ਜਾੜ 'ਚ ਆ ਗਈ।
ਹਾਏ ਹਾਏ ਗਿੱਟੇ 'ਚ ਆ ਗਈ, ਗਿੱਟੇ 'ਚ, ਗਿੱਟੇ 'ਚ।
ਉਹ ਪੀੜ ਆ ਕੇ ਸੁਖਪਾਲ ਖਹਿਰਾ ਜਿਹੜਾ ਇੱਕ ਜਗ੍ਹਾ ਟਿਕਦਾ ਹੀ ਨਹੀਂ।
ਇਹਦੀ ਪੀੜ ਹੀ ਪਤਾ ਨਹੀਂ ਕਿੱਦਾਂ ਦੀ ਆ। ਇੱਥੇ ਹੀ ਲਾ ਦੋ ਮੈਂ ਕਹਿੰਦਾ।
ਹਾਏ ਉੱਪਰ ਨੂੰ। ਹਾਏ
ਲੈ ਵੀ ਮਿੱਤਰਾ ਟੀਕਾ ਲਾਉਣਾ ਪੈਣਾ।
ਠੀਕ।
ਹਾਏ, ਟੀਕਾ ਨਹੀਂ ਲਵਾਉਣਾ ਮੈਂ, ਟੀਕਾ ਨਹੀਂ ਲਵਾਉਣਾ।
ਓਏ ਓਏ ਲਵਾਉਣਾ ਹੀ ਪੈਣਾ, ਫੇਰ ਹੀ ਠੀਕ ਹੋਣੀ ਇਹ।
ਨਹੀਂ ਨਹੀਂ, ਤੁਸੀਂ ਗੋਲੀਆਂ ਦੇ ਦਿਓ।
ਓਏ ਯਾਰ ਗੋਲੀ ਨਾਲ ਨਹੀਂ ਠੀਕ ਹੋਣਾ, ਟੀਕਾ ਲਾਉਣਾ ਪੈਣਾ। ਮੈਂ ਟੀਕਾ ਲਾਉਣਾ, ਆਪੇ ਸਹੀ ਹੋ ਜਾਣਾ।
ਉਹ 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 ਡਾਕਟਰ ਸਾਹਿਬ ਯਾਰ ਤੂੰ ਚੰਗਾ ਬੰਦਾ ਵਾ, ਮੈਂ ਕਹਿੰਦਾ ਗੋਲੀਆਂ ਦੇ ਦਿਓ, ਉਹ ਟੀਕਾ ਇਹਨੂੰ ਫਲੈਕਸ਼ਨ ਕਰ ਜਾਂਦਾ ਵਾ।
ਓਏ ਯਾਰ, ਓਏ ਯਾਰ ਡਾਕਟਰ ਮੈਂ ਕਿ ਤੂੰ?
ਰਿਐਕਸ਼ਨ, ਟੀਕਾ ਰਿਐਕਸ਼ਨ ਕਰ ਜਾਂਦਾ ਮੈਨੂੰ।
ਓਏ ਨਹੀਂ ਰਿਐਕਸ਼ਨ ਕਰਦਾ, ਮੇਰੀ ਗਰੰਟੀ ਆ। ਓ ਯਾਰ ਇੰਨਾ ਟਾਈਮ ਹੋ ਗਿਆ ਮੈਨੂੰ ਕੰਮ ਕਰਦੇ ਨੂੰ, ਹੈ।
ਹੈਲੋ, ਟੀਕਾ ਲਾਉਣ ਲੱਗਾ ਜੀ। ਯਾ ਲਵਾ ਲਾ, ਕੁਛ ਨਹੀਂ ਹੁੰਦਾ। ਹਾਂ ਹਾਏ ਹਾਏ ਰੱਬਾ, ਹਾਏ ਰੱਬਾ,
ਹੌਲੀ
ਓਏ ਓਏ
ਓਏ ਉੱਧਰ ਵੇਖ।
ਤੇਰੇ ਲੱਤਾਂ, ਤੇਰੇ ਲੱਤਾਂ, ਤੇਰੇ ਲੱਤਾਂ।
ਓ ਨਹੀਂ, ਓਏ ਉੱਧਰ ਵੇਖ, ਟੀਕਾ ਵੇਖ।
ਆਹ ਇੱਧਰ ਟੀਕਾ, ਇੱਧਰ ਟੀਕਾ।
ਹਾਏ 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 ਹਾਏ, ਨਹੀਂ।
ਲੈ ਬਸ। ਓਏ ਯਾਰ ਕੁਛ ਨਹੀਂ ਹੁੰਦਾ। ਲੈ ਵੀ ਮਲਦੇ ਮੜਾ ਜਾ।
ਹੈਲੋ
ਓ ਲੱਗ ਗਿਆ ਹੁਣ ਤਾਂ।
ਓਏ ਹੈਲੋ, ਓ ਕੀ ਹੋ ਗਿਆ?
ਓਏ ਕੁਛ ਨਹੀਂ ਹੋਇਆ, ਬਸ ਠੀਕ ਹੋ ਜਾਣਾ ਦੋ ਕੁ ਮਿੰਟ ਮੜਾ।
ਓਏ ਓਏ
ਉਹ ਕੀ ਹੋ ਗਿਆ ਓਏ?
ਓਏ ਹੈਲੋ, ਮੈਂ ਕਿਹਾ ਨਾ ਟੀਕਾ ਨਾ ਲਾ।
ਉਹ ਟੀਕੇ ਨਾਲ ਠੀਕ ਹੁੰਦਾ, ਕੁਛ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓਏ ਹਾਏ ਹਾਏ, ਓ ਓ ਹੈਲੋ, ਠੀਕ ਹੀ ਹੋ ਗਿਆ, ਸਾਰੇ ਲੈਣ ਡਿਆ।
ਲੈ ਲੈ ਹੋ ਗਿਆ ਠੀਕ, ਹੋ ਗਿਆ ਠੀਕ।
ਹੈਲੋ, ਓ ਬੋਜੇ, ਓਏ ਓਏ ਬੋਜੇ, ਓਏ ਬੋਜੇ, ਕੀ ਚੱਕਰ ਹੀ ਨਾ ਗਿਆ ਗਿਆ ਸਾਡਾ ਬੰਦਾ,
ਓਏ ਉਹ ਨਬਜ਼ ਤਾਂ ਚੱਲੀ ਜਾਂਦੀ।
ਪਰ ਸਾਹ ਨਹੀਂ ਨਾ ਚੱਲਦੇ। ਓ ਮੈਂ ਕੀ ਕਰਤਾ ਈ ਸਾਡੇ ਬੰਦੇ ਨੂੰ? ਤੇਰਾ ਬੇੜਾ ਤੇਰੇ ਡਾਕਟਰਾ, ਤੈਨੂੰ ਮੈਂ ਪਹਿਲਾਂ ਕਿਹਾ ਟੀਕਾ ਨਾ ਲਾ, ਇਹਨੂੰ ਫੜਕਸ਼ਨ ਹੋ ਜਾਂਦੀ ਆ।
ਓਏ ਐਂ ਕਰੋ ਇਹਨੂੰ।
ਕੀ ਕਰੋ, ਮੈਂ ਹੁਣ ਪਰਚਾ ਕਰਨਾ, ਮੈਂ ਥਾਣੇ ਜਾਊਂਗਾ, ਮੈਂ ਫਸਾਣੇ ਕੋ ਸਾਡਾ ਬੰਦਾ ਮਾਰਤਾ, ਹੱਦ ਹੋ ਗਈ, ਇਹਦੇ ਸਿਰ ਤੇ ਸਾਡਾ ਘਰ ਚੱਲਦਾ ਹੈ।
ਓਏ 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 ਓਏ
ਮੈਂ ਮੈਂ ਥਾਣੇ ਜਾਊਂ।
ਰੌ ਉਹ ਰੌਲਾ ਨਾ ਪਾ, ਕੋਈ ਸੁਣ ਲੂਗਾ।
ਸੁਣ ਕੌਣ ਲਊਗਾ? ਸੁਣ ਲੈ ਜਿਹੜਾ ਸੁਣਦਾ। ਉਹ ਪਿੰਡ ਵਾਲਿਓ, ਉਹ ਪਿੰਡ, ਮੈਂ ਰੌਲਾ ਪਾਉਣਾ ਕੋਠੇ ਚੜ ਕੇ।
ਓਏ ਰੌਲਾ ਨਾ ਪਾ ਓਏ। ਓਏ ਪੀਜੀਆਈ ਲੈ ਜਾਓ ਇਹਨੂੰ।
ਪੀਜੀਆਈ ਕਿੱਦਾਂ ਲੈ ਜਾ? ਪੀਜੀਆਈ ਪੈਸੇ ਪਤਾ ਕਿੰਨੇ ਲੱਗਦੇ, ਕਿੰਨੇ ਦੇਣੇ ਪੈਸੇ?
ਓਏ ਪਿਓ ਆ ਪੈਸੇ ਮੈਂ ਦੇ ਦਿੰਨਾ।
ਤਾਂ ਦੇ ਫਿਰ ਪੈਸੇ, ਮੈਂ ਫੇਰ ਹੀ ਲੈ ਕੇ ਜਾਊਂ। ਉਹ ਅਗਲੇ ਦੇ ਸਾਹ ਨਹੀਂ ਚੱਲਣ ਦੇ। ਓਏ ਹੈਲੋ, ਉਹ ਸਾਹ ਲੈ, ਪੀਜੀਆਈ ਜਾਣਾ ਵਾ। ਹੈਲੋ, ਉਹ ਬੋਝੇ, ਉਹ ਕੁਝ ਬੋਲ ਕੰਜਰ ਦਿਆ, ਬੋਲ।
ਚੱਲ ਇੰਨੇ ਕੁ ਰੱਖ ਲਾ ਫਿਰ। ਹੈਂ
ਕੀ ਇਹਨੇ ਰੱਖ ਲੈ, ਇਹਨੇ ਤੇ ਸਾਡੀ ਗੱਡੀ ਦਾ ਕਿਰਾਇਆ ਲੱਗ ਜਾਣਾ।
ਲੈ ਹਜ਼ਾਰ ਹੋਰ ਲੈ ਲਾ ਫਿਰ।
ਮੈਂ ਲੱਫੜ ਮਾਰੂ, ਪੀਜੀਆਈ ਤੇ ਲੱਖਾਂ 'ਚ ਲੱਗਦੇ ਆ।
ਉਹ ਲੈ ਪਾਪਾ ਸਾਰੇ ਲੈ ਲਾ।
ਠੀਕ ਆ। ਓਏ ਇੰਨਾ ਨੇ ਗੱਲ ਨਹੀਂ ਬਣਨੀ। ਹੁਣ ਹੈਗਾ ਤੇਰੀ ਜੇਬ 'ਚ?
ਨਹੀਂ ਫੋਨ ਹੈ ਨਹੀਂ, ਉਹ ਹੈ ਨਹੀਂਗਾ।
ਵੇਖ ਵੇ ਓਏ ਆਣੀ ਗੱਲ ਸੁਣ, ਆ ਮੇਰਾ ਨੰਬਰ ਹੀ ਚੁਰਾਸੀ ਦੋ ਸੌ ਬਹੱਤਰ ਬਾਈ ਸੱਤ ਸੌ ਛਿਆਸੀ, ਇਹ ਨੰਬਰ ਤੇ ਜਾ ਕੇ ਪੰਜਾਹ ਹਜ਼ਾਰ ਗੂਗਲ ਪੇ ਕਰ ਦੇ। ਚੱਲ ਪੀਜੀਆਈ ਲੈ ਕੇ ਜਾਣਾ ਮੈਂ।
ਉਹ ਉਹ ਕਰ ਦੂੰਗਾ, ਇਹ ਇਹਨੂੰ ਸਾਂਭ।
ਸਾਂਭ ਲੱਗੇ, ਸਾਂਭ ਲੱਗੇ, ਚੱਲ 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 ਚੱਲ, ਗੂਗਲ ਪੇ ਕਰਦੀ ਟਾਈਮ ਨਾ। ਇਹ ਬੇਹੋਸ਼ ਹੋਇਆ ਵਾ, ਅੱਧੇ ਕੁ ਰੱਖ ਲੈਨੇ ਆ।
ਆ ਆ ਕੀ ਆ ਕੀ ਆ ਕੀ ਆ ਕੀ ਐਕਟਿੰਗ ਮੈਂ ਕਰੀ, ਮਰੀਜ਼ ਮੈਂ ਬਣਿਆ, ਟੀਕਾ ਮੈਂ ਕਢਾਇਆ, ਪੈਸੇ ਆਪਣੇ ਗੀਜੇ ਚ ਪਾਈ ਜਾਣਾ।
ਹੈਂ ਕੀ ਮਤਲਬ? ਉਹ ਬੋਦੇ ਗੱਲ ਸੁਣ ਮੇਰੀ, ਮੈਂ ਮੈਂ ਦੱਸਦਾ, ਇੱਧਰ ਆ, ਮੇਰੀ ਗੱਲ ਸੁਣ।
ਗੱਲ ਕਰਨੀ, ਗੱਲ ਕਰਨੀ ਸੁਣ। ਖੜ, ਹਾਂ, ਹੌਲੀ ਹੌਲੀ, ਟੀਕਾ ਲੱਗਾ, ਟੀਕਾ ਲੱਗਾ, ਟੀਕਾ।
ਓਏ ਖੜ ਜਾ ਇੱਕ ਮਿੰਟ, ਟੀਕਾ ਹੀ ਲੱਗਾ ਤੇਰੇ। ਉਰਾ ਉਰਾ ਬੋਝੇ, ਇੱਕ ਮਿੰਟ, ਆ ਪੈਸੇ ਦੇ, ਮੇਰੀ ਗੱਲ ਤੇ ਸੁਣ, ਪੈਸੇ ਦੇ।
ਹਾਂ ਹਾਂ, ਤੈਨੂੰ ਪੈਸੇ ਕਿਉਂ ਦਵਾਂ? ਟੀਕਾ ਤਾਂ ਮੈਂ ਲਵਾਇਆ, ਤੂੰ ਲਵਾ ਲੈਂਦਾ।
ਤੇ ਮੇਰਾ ਵੀ ਤੇ ਜ਼ੋਰ ਲੱਗਾ ਨਾ,
ਕਿਉਂ ਘੁਲਦਾ ਤੇ ਡਾਕਟਰ ਨਾਲ ਤੂੰ?
ਘੋਲਣ ਵਾਲੀ ਗੱਲ ਸੀ, ਉਹ ਤਾਂ ਕਿ ਗੱਲ ਤੇ ਨਹੀਂ ਆਉਂਦਾ ਸੀ।
ਹਾਂ
ਫੜਾ ਇੱਧਰ, ਅਜੇ ਪੰਜਾਹ ਹਜ਼ਾਰ ਉਹਨੇ ਗੂਗਲ ਪੇ ਵੀ ਕਰਨਾ ਆਪਾਂ ਨੂੰ। ਖੜ ਜਾ।
ਨਾ, ਤੂੰ ਮੈਨੂੰ ਐ ਦੱਸ ਬਿਸ਼ਨ, ਮੇਰੀ ਐਕਟਿੰਗ ਕਿਵੇਂ ਲੱਗੀ ਤੈਨੂੰ?
ਹੂੰ ਬੇਕਾਰ
ਕਿਉਂ ਬੇਕਾਰ ਕਿਉਂ?
ਇਹ ਤੈਨੂੰ ਮੈਂ ਦੱਸਦਾ ਹੁਣ ਕਿਵੇਂ ਬੇਕਾਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਜਾਣੇ ਕਿ ਪੰਜ ਹਜ਼ਾਰ ਪੰਜ ਸੌ।
ਇਹ
ਇੱਕ ਦੋ ਤਿੰਨ ਚਾਰ, ਪੰਜ ਛੇ ਆ ਲੈ ਤਿੰਨ ਹਜ਼ਾਰ ਰੁਪਇਆ ਤੇਰਾ।
ਆ- ਆ, ਤੂੰ ਇੰਨੇ ਵੱਧ ਰੱਖ ਲਏ, ਇਹ ਕਿਉਂ ਮੈਨੂੰ ਘੱਟ ਦਿੱਤੇ ਨੇ?
ਮੈਂ ਮੈਂ ਕੱਟ ਲਿਆ ਤੇਰੇ ਓਵਰ ਐਕਟਿੰਗ ਦੇ।
ਓਵਰ ਐਕਟਿੰਗ ਕਦੋਂ ਕਰੇ? ਕਿੰਨੀ ਵਧੀਆ ਐਕਟਿੰਗ ਕਰੀ ਆ।
ਆ ਕੀ ਹੋਇਆ ਓਏ?
ਫਿਰ ਇਸ ਨਾਲ ਹੀ ਪਤਾ ਲੱਗਦਾ ਵੀ ਇਹਦੇ ਦੌਰਾ ਪੈ ਗਿਆ।
ਦੌਰਾ ਪੈ ਗਿਆ। ਮੈਂ ਤੈਨੂੰ ਕਿਹਾ ਸੀ ਵੀ ਮਰਨ ਦੀ ਐਕਟਿੰਗ ਕਰਨੀ ਆ, ਤੂੰ ਕਰਨ ਲੱਗ ਪਈ ਏਂ। ਕੱਟੇ ਗਏ ਤੇਰੇ ਓਵਰ ਐਕਟਿੰਗ ਦੇ। ਹੈਂ
ਹੁਣ ਹੁਣ ਮੇਰੀ ਗੱਲ ਸੁਣ ਲੈ, ਰੋਟੀਆਂ ਅੱਗੇ ਤੂੰ ਖਾਂਦਾ ਸੀਗਾ ਪੰਜ, ਹੁਣ ਦੋ ਖਾਇਆ ਕਰੀ, ਮੈਂ ਵੀ ਕੱਟ ਲਿਆ ਕਰੂੰ ਤੇਰੇ।
ਹੈਂ ਹਾਂ, ਕੀ ਮਤਲਬ?
ਆ ਮਤਲਬ ਹੀ ਆ ਫਿਰ, ਤੂੰ ਕਿਵੇਂ ਕੱਟਣੇ ਮੇਰੇ?
ਇਹ ਜਿਹੜਾ ਪੰਜਾਹ ਹਜ਼ਾਰ ਉਧਰੋਂ ਆਉਣਾ ਨਾ, ਮੈਂ ਸਾਰੇ ਮੈਂ ਰੱਖਣੇ ਫਿਰ।
ਨਾ ਨਾ ਆਏ ਨਾ ਕਰੀ। ਨਹੀਂ ਨਹੀਂ, ਚੱਲ ਚੱਲ ਠੀਕ ਆ, ਤੂੰ ਠੀਕ ਆ, ਠੀਕ ਆ।
ਨਹੀਂ ਨਹੀਂ ਠੀਕ, ਨਾ ਨਾ ਨਹੀਂ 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 ਹੈ ਆਹੋ ਗਾਣਾ ਨਹੀਂ ਸੁਣਿਆ, ਪੱਚੀ ਪੱਚੀ ਪੰਜਾਹ ਖਸਮਾਂ ਨੂੰ ਖਾ।
ਪੱਚੀ ਪੱਚੀ ਦਾ ਪੱਚੀ ਪੱਚੀ ਆਪਣਾ ਪੱਚੀ ਪੱਚੀ ਪੱਚੀ। ਆ ਗਿਆ ਕੱਢ ਕੇ ਗੇੜੇ, ਆ ਗਿਆ ਕੱਢ ਕੇ ਗਲੀਆਂ 'ਚ ਗੇੜੇ।
ਆ ਗਲੀਆਂ 'ਚ ਗੇੜੇ ਕੱਢਣ ਨੂੰ ਮੈਂ ਕੁੱਤਾ ਵਾਂ?
ਕੁੱਤਾ ਹੀ ਆ ਤੂੰ, ਹਰੇ ਕਦੇ ਉਹਦੇ ਵੜ ਗਿਆ, ਕਦੇ ਉਹਦੇ ਵੜ ਗਿਆ, ਹਰੇਕ ਬੰਦਾ ਗਾਲ ਕੱਢਦਾ ਤੈਨੂੰ।
ਵੱਡਾ ਭਾਈ ਆ, ਸ਼ਰਮ ਕਰ ਲਾ ਥੋੜਾ।
ਸ਼ਰਮ ਕਰ ਲੈ ਨਾਲੇ ਹੋਰ ਘਰੇ ਕੰਮ ਕਰ ਲਿਆ ਕਰ ਉਹੀ।
ਇਹ ਕਰੀ ਤੇ ਜਾਨਾ ਯਾਰ, ਕਿਹੜੇ ਕੰਮ ਕਰਨ ਵਾਲੇ ਕਰਨ ਵਾਲੇ ਸਾਰੇ ਤੇ ਹੋਏ ਪਏ ਆ।
ਬਹਾਨਾ ਲਾ ਕੇ ਨਿਕਲ ਜਾਣਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ। ਕਿੰਨੇ ਵਾਰੀ ਤਾਂ ਤੂੰ ਕੰਮ ਦੇਖਣ ਵਗ ਗਿਆ, ਕੋਈ ਕੰਮ ਦੇਖਿਆ?
ਆ ਹੱਥ ਜੋੜੇ ਭਰਾਵਾ, ਮੈਂ ਥੋੜਾ ਪਰੇਸ਼ਾਨ ਹਾਂ
ਪਰੇਸ਼ਾਨ ਤੂੰ ਕਾਹਦੇ ਨਾਲ ਹੋ ਗਿਆ ਓਏ?
ਯਾਰ। ਕਿਵੇਂ ਗੱਲ ਕਰਾਂ, ਉਹ ਆਪਣਾ ਉਹ ਆਪਣਾ ਉਹ ਫੇਰ ਬਿਮਾਰ ਆ।
ਕਿ ਕਿਹੜਾ ਆਪਣਾ? ਹੁਣ ਹੁਣ ਕੌਣ ਬਿਮਾਰ ਹੋ ਗਿਆ?
ਓਏ ਓ ਯਾਰ ਬਿੱਲੋ ਬਿਮਾਰ ਹੋ ਗਈ ਫੇਰ।
ਤੂੰ ਸਾਰੇ ਪਿੰਡ ਦਾ ਠੇਕਾ ਲੈ ਰੱਖਿਆ ਜਰਾ। ਪਰ ਰਹੇ ਬਿਮਾਰ, ਉਹਦੇ ਘਰ ਵਾਲਾ ਹੈਗਾ ਘਰੇ ਜਰਾ।
ਯਾਰ ਘਰ ਵਾਲਾ ਤੇ ਮੈਂ ਹੁਣ ਤੈਨੂੰ ਕੀ ਦੱਸਾਂ ਯਾਰ।
ਕੀ ਦੱਸਾਂ? ਤੂੰ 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 ਬਣਿਆ ਫਿਰਦਾ ਉਹਦੇ ਘਰ ਵਾਲਾ।
ਓਏ ਉਹਦਾ ਖਿਆਲ ਨਹੀਂ ਰੱਖਦਾ ਬਾਬਾ,
ਫਿਰ ਤੈਨੂੰ ਕੀ ਲੋੜ ਆ, ਰੱਖੇ ਨਾ ਰੱਖੇ ਅਗਲਾ ਯਾਰ।
ਵਿੱਚੋਂ ਤੈਨੂੰ ਸਾਰਾ ਪਤਾ ਵੀ ਮੈਂ ਉਹਦਾ ਕਿਉਂ ਖਿਆਲ ਰੱਖਦਾ ਪਿਆ।
ਖਿਆਲ ਹੀ ਰੱਖਦਾ ਤੂੰ, ਉਹ ਨਹੀਂ ਤੇਰਾ ਖਿਆਲ ਰੱਖਦੀ। ਉਹਦੇ ਦਿਲ 'ਚ ਤੇਰੇ ਲਈ ਕੁਝ ਨਹੀਂ ਹੈਗਾ, ਤੇਰੇ ਦਿਲ 'ਚ ਹੀ ਭਰੇ ਪਿਆ ਪਿਆਰ।
ਉਹ ਚੁੱਪ ਕਰੇਗਾ ਕਿ ਨਹੀਂ ਕਰੇਗਾ?
ਚੁੱਪ ਕਿਉਂ ਕਰੇਗਾ ਯਾਰ, ਭਾਕਿਆ ਪਿਆ ਤੇਥੋਂ।
ਚੱਲ ਤੂੰ ਏਦਾਂ ਕਰ, ਮੇਰੇ ਨਾਲ ਚੱਲ, ਆਪਾਂ ਡਾਕਟਰ ਰਾਣੀ ਕੋ ਜਾਣਾ ਵਾ, ਬਿੱਲੋ ਦੀ ਦਵਾਈ ਲਿਆਉਣੀ ਆ, ਉਹਨੂੰ ਕਹਿਣਾ ਆ ਕੇ ਉਹਨੂੰ ਚੈੱਕ ਕਰ। ਚੱਲ
ਯਾਰ ਕਿਉਂ ਯਾਰ, ਕਿਉਂ ਮੇਰਾ ਦਿਮਾਗ ਖਰਾਬ ਕਰਦਾ ਓਏ? ਤੂੰ ਮੇਰਾ ਵੱਡਾ ਭਾਈ ਆ, ਉਹ ਨਾ ਤੈਨੂੰ ਮੈਂ ਗਾਲਾਂ ਕੱਢ ਸਕਾਂ, ਨਾ ਮੈਂ ਤੇਰੇ ਮਾਰ ਸਕਾਂ। ਜੇ ਤੂੰ ਨਿੱਕਾ ਜਿਹਾ ਜਵਾਕ ਹੋਵੇਂ ਨਾ, ਕੰਨ ਤੋਂ ਫੜ ਕੇ ਚਾਰ ਮਾਰਾਂ ਚਪੇੜੇ ਤੇਰੇ ਮੈਂ।
ਓ ਯਾਰ ਹੁਣ ਮੈਡਮ ਕੋ ਜਾਣਾ, ਉਹਨੂੰ ਕਹਿਣਾ ਵੀ ਆ ਕੇ ਉਹਨੂੰ ਦਵਾਈ ਦੇ। ਚੱਲ ਆ, ਸ਼ਾਬਾਸ਼, ਆ ਜਾ।
ਮੈਂ ਮੈਡਮ ਡਾਕਟਰੀ ਡਾਕਟਰੀ ਮੈਡਮ ਕੋਲੇ ਡਾ ਡਾ- ਚੱਲ ਉਹਦਾ ਭਾਵੇਂ ਬਾਗ ਚੱਲ, ਬਾਗ ਤਾਂ ਮੈਂ ਚੱਲੂਗਾ, ਫਿਰ ਤੂੰ ਕਹੇਂਗਾ ਉਹਦੇ ਘਰੇ ਚੱਲ ਫਿਰ।
ਹਾਂ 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 ਹਾਂ, ਹੋਰ ਮੈਂ ਕਿਹਦੀ ਗੱਲ ਕਰਦਾ ਪਿਆ? ਹਾਂ, ਉਹ ਤੇ ਜਾਣਾ ਹੀ ਪੈਣਾ।
ਯਾਰ ਕਿਉਂ ਯਾਰ?
ਉਹ ਉਹਨੂੰ ਘਰੇ ਖੜਾਂਗੇ ਨਾ ਡਾਕਟਰੀ ਨੂੰ।
ਡਾਕਟਰੀ ਦਾ ਕੋਲੇ ਤਾਂ ਮੈਂ ਬਾਗ ਚੱਲਦਾ, ਡਾਕਟਰੀ ਕੋਲੇ ਥੋੜੂ ਮੈਂ ਜਵਾਬ ਦਿੰਦਾ ਤੈਨੂੰ।
ਅੱਛਾ ਮੈਡਮ ਨੂੰ ਘਰੇ ਖੜਾਂਗੇ ਫੇਰ ਹੀ ਇਲਾਜ ਕਰੂਗੀ।
ਚੱਲ ਬਾਗ ਚੱਲਦਾ ਫਿਰ ਯਾਰ ਮੈਂ ਤੇਰੇ ਨਾਲ।
ਚੱਲ ਆ।
ਤੇ ਇੱਕ ਮੇਰੀ ਗੱਲ ਸੁਣ ਲੈ, ਘਰ ਦੇ ਕੰਮ ਜਿੰਨੇ ਰਹਿ ਗਏ ਇਹ ਸਾਰੇ ਤੈਨੂੰ ਕਰਨੇ ਪੈਣਗੇ।
ਹਾਂ ਹਾਂ, ਕੋਈ ਨਹੀਂ, ਮੈਂ ਕਰੂੰਗਾ ਕੰਮ।
ਕਰੇਗਾ ਨਾ?
ਹਾਂ,
ਭਾਂਡੇ ਮੈਂ ਮਾਂਜਦਾ, ਪੋਚੇ ਮੈਂ ਲਾਉਣਾ, ਕੱਪੜੇ ਮੈਂ ਧੋਣਾ, ਤੂੰ ਕੀ ਕਰਦਾ? ਤੂੰ ਬਸ ਆਹੀ
ਇਹ ਤੂੰ ਜਦੋਂ ਵੇਖੀਏ ਇਹੋ ਗਣਾਉਣ ਇਹੋ ਗਣਾਉਣ ਬਹਿ ਜਾਨਾ, ਇਹੋ ਗਣਾਉਣ ਬਹਿ ਜਾਨਾ। ਭਾਂਡੇ ਮੈਂ ਮਾਂਜਦਾ, ਫਲਾਨਾ ਕੰਮ ਮੈਂ ਕਰਦਾ।
ਚਲਾ ਚਲੀ ਡਾਕਟਰ।
ਇੱਕ ਨਿੱਕਾ ਜਿਹਾ ਕੰਮ ਕਹਿ ਤਾ ਤੂੰ ਰਹਿਣ ਦੇ ਪਰੇ, ਮੈਂ ਖੜਨਾ ਹੀ ਨਹੀਂ ਤੈਨੂੰ।
ਨਹੀਂ ਚੱਲਦਾ ਮੈਂ ਵੀ ਡਾਕਟਰੀ ਕੋਲ, ਮੈਂ ਚੱਲਦਾ ਡਾਕਟਰੀ ਕੋਲ।
ਨਹੀਂ ਤੂੰ ਰਹਿਣ ਦੇ ਪਰੇ, ਮੈਂ ਚੱਲ ਜਾਣਾ, ਮੈਨੂੰ ਵੀ ਰਾਹ ਦੀਂਦਾ।
ਨਹੀਂ, ਮੈਂ ਚੱਲਦਾ ਤੇਰੇ ਨਾਲ, ਚਲਾ ਜਾ, ਚੱਲੂਗਾ ਚੱਲੂਗਾ ਚੱਲ।
ਚੱਲਦਾ ਮੈਂ, ਚੱਲ। ਹੱਦ ਹੋ ਗਈ ਏ। ਓਏ ਇੱਧਰ ਆ ਬਿੱਲੋ ਦਾ ਘਰ, ਆ ਗਲੀ 'ਚ ਆ।
ਦੇਖ, ਸਾਰਾ ਕੁਝ ਪਤਾ ਮੇਰੇ ਸਾਲੇ ਨੂੰ ਵੀ ਕਿੱਥੇ ਬਿੱਲੋ ਦਾ ਘਰ ਆ, ਕਦੋਂ ਉੱਠਦੀ ਆ, ਕਦੋਂ ਜਾਂਦੀ ਆ।
ਤੇ ਹੁਣ ਮੈਂ ਮੁੜ ਗਲੀਆਂ 'ਚ ਕਈ ਵਾਰੀ ਜਾਂਦੀ ਵੇਖਿਆ। ਉਹ
ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਕੀ ਮਤਲਬ?
ਮਤਲਬ ਇਹ ਹੈਗਾ ਵੀ ਹੁਣ ਤੇਰੇ ਮੂੰਹ ਤਾਂ ਲਾਉਂਦੀ ਨਹੀਂ ਤੈਨੂੰ ਉਹ।
ਓ ਯਾਰ ਹੁਣ ਠੀਕ ਨਹੀਂ ਹੈਗੀ ਵਿਚਾਰੀ, ਤੇ ਫਿਰ ਉਹਦਾ ਰਮਾਨ ਖਿਆਲ ਤੇ ਮੈਂ ਹੀ ਰੱਖਣਾ ਨਾ।
ਕਿ ਖਿਆਲ ਉਹਦਾ ਖਸਮ ਹੈਗਾ, ਜਿਉਂਦਾ, ਉਹ ਕਿਹੜਾ ਮਰ ਗਿਆ ਯਾਰ।
ਉਹ ਰਮਾਨ ਆਊਗਾ ਤੇ ਫੇਰ ਹੀ ਮੇਰੇ ਨਾਲ ਗੱਲ। ਉਹ ਪੱਲੇ ਕੱਖ ਨਹੀਂ ਹੈਗਾ ਉਹਦੇ, ਉਹਦਾ ਰੁਪਈਆ ਨਹੀਂ ਕੱਢ ਕੇ ਖੁਸ਼ ਆਪਣੀ ਜੇਬ ਚੋਂ।
ਪੱਲੇ ਕੱਖ ਨੀ, ਤੂੰ ਹੀ ਲਾਈ ਚੱਲ, ਤੂੰ ਹੀ ਦੇਈ ਚੱਲ ਪੈਸੇ, ਲਟਾ ਦੇ ਘਰ ਆਪਣਾ, ਕਰ ਦੇ ਨੰਗ ਮੈਨੂੰ।
ਯਾਰ ਪੰਜ ਸੌ ਰੁਪਏ ਨਾਲ ਕਿਹੜਾ ਤੇਰਾ ਘਰ ਲੁੱਟ ਜੂ ਯਾਰ?
ਪਾਸੋਂ ਹੀ ਜੁੜਦਾ ਹੈਗਾ ਯਾਰ।
ਇਹ ਦੱਸ ਮੇਰੇ ਮੇਰੇ ਨਹੀਂ ਬਣਦੇ ਪੈਸੇ ਵਿੱਚ, ਮੇਰਾ ਵੀ ਤੇ ਹਿੱਸਾ ਹੀ ਆ ਤੇਰੇ ਨਾਲ।
ਤੇਰਾ ਹਿੱਸਾ ਕਦਾ ਦਿਹਾੜੀ ਤਾਂ ਮੈਂ ਕਰਦਾ।
ਮੈਂ ਵੀ ਤੇ ਜਾਣਾ ਹੀ ਆ ਕੰਮ ਤੇ।
ਜਾਨਾ ਕੰਮ ਤੇ ਤੂੰ ਤੋਰੀ ਦਾ ਇੱਧਰ ਨੂੰ ਤੁਰਦਾ ਇੱਧਰ ਨੂੰ ਆ, ਬੁੱਝੜ ਆ ਜਾ ਨਾਲੇ ਹੋਰ।
ਉਹ ਜਾ ਬੂਜੜਾ ਜਿਹਾ। ਹਾਂ
ਹਾਂ, ਇਹਦੇ ਮਗਰ ਮਗਰ ਹੀ ਫਿਰ ਚੱਲ, ਨਾਲ ਹੀ ਮੈਨੂੰ ਲਾ ਲਿਆ, ਹੁਣ ਮੈਨੂੰ ਵੀ ਨਾਲ ਹੀ ਲੈ ਲੈ ਚੱਲਿਆ ਕਰ।
ਦੱਸ ਕਮਾਲ ਦੀ ਗੱਲ ਆ।
ਦੇਖੋ ਆਏ ਨਹੀਂ, ਮੈਂ ਤੈਨੂੰ ਬਿਸ਼ਨਾ ਇਹ ਗੱਲ ਕਹਿਣਾ, ਜੇ ਤਾਂ ਕੋਈ ਗੱਲਬਾਤ ਬਣਦੀ ਹੈ ਬਣਾ ਲਓ, ਜਦੋਂ ਗੱਲਬਾਤ ਬਣਦੀ ਹੋ ਨਹੀਂ ਉਹੀ ਕਿਉਂ ਤੁਰੇ ਫਿਰਨਾ?
ਉਹ ਟਾਈਮ ਲੱਗਦਾ ਹੁੰਦਾ, ਟਾਈਮ ਲੱਗਦਾ ਹੁੰਦਾ, ਟਾਈਮ ਲੱਗਦਾ ਹੁੰਦਾ। ਲੈ ਆ ਵੇ।
ਇਹ ਮੈਂ ਕਹਿੰਦਾ ਸੀ ਤੈਨੂੰ ਵੀ ਸਰਪੰਚ ਨੂੰ ਕਹਿ ਕੇ ਇਹਨੂੰ ਚੁਕਾ ਦਿੰਦਾ ਯਾਰ ਰਾਹ ਚੋਂ,
ਹਾਂ ਉਹ ਜਿਹੜੇ ਕੰਮ ਆਏ ਪਹਿਲਾਂ ਉਹ ਚੱਲ ਜੀਏ ਯਾਰ ਸਰਪੰਚ ਚੱਲ ਆ ਹੁਣ ਕੰਮ ਲਈ ਜਾਣਾ ਪਹਿਲਾਂ।
ਇੱਥੇ ਲੋਕ ਡਿੱਗ ਡਿੱਗ ਕੇ ਮਰ ਜਾਣਾ।
ਜਿੰਨਾ ਚਿਰ ਬਿੱਲੋ ਠੀਕ ਨਹੀਂ ਹੁੰਦੀ ਮੈਨੂੰ ਕਿਸੇ ਕੰਮ ਦੀ ਕੋਈ ਟੈਨਸ਼ਨ ਨਹੀਂ, ਮੈਂ ਠੇਕਾ ਨਹੀਂ ਲਿਆ ਇਹਦਾ। ਮੈਨੂੰ ਇੱਕੋ ਕੰਮ ਦੀ ਟੈਨਸ਼ਨ ਹੈ, ਬਿੱਲੋ ਠੀਕ ਹੋ ਜੇ। ਫੜੀ ਮਾਂ ਬਾਂਹ ਫੜੀ।
ਤੂੰ ਨਾ ਲੱਤ ਤੜਾ ਲਈ ਕਿਤੇ, ਉਹਨੂੰ ਉਹਨੂੰ ਲੈ ਕੇ ਜਾਂਦੇ ਜਾਂਦੇ ਤੈਨੂੰ ਲੈ ਕੇ ਜਾਣਾ ਪੈ ਜੇ।
ਤੇ ਕੋਈ ਗੱਲ ਨਹੀਂ, ਫਿਰ ਮੈਡਮ ਵੱਲੋਂ ਦਵਾਈ ਮੈਂ ਵੀ ਲੈ ਲੂੰਗਾ, ਜਿੱਥੇ ਉਹਦੀ ਦਵਾਈ ਲੈਣੀ ਉੱਥੇ ਆਪਾਂ ਲੈ ਲਾਂਗੇ।
ਹਾਂ, ਮੈਂ ਮੈਂ ਬਿੱਲੋ ਬੁੱਲੋ ਕਰਕੇ ਕੋਈ ਨਾ, ਮੈਂ ਤਾਂ ਮੈਡਮ ਜੀ ਕਰਕੇ ਆਇਆ ਸੀ ਮੈਂ।
ਹਾਂ, ਇਹ ਮਾਰਕੀਟ 'ਚ ਨਾਂ ਚੱਲਦਾ ਠੱਠੇ। ਹਾਂ, ਨਿੰਮੇ ਦਾ ਨਾਂ ਚੱਲਦਾ। ਤੁਸੀਂ ਦੱਸੋ ਕੈਟਰਿੰਗ ਕਰਨੀ ਕਿਵੇਂ ਕਰਾਉਣਾ? ਉਵੇਂ ਕਰ ਲਾਂਗੇ ਉਵੇਂ ਹੀ। ਬੰਦੇ ਸੁੱਖ ਨਾਲ ਬਹੁਤ ਆਪਣੇ ਕੋਲੇ। ਅੱਛਾ ਅੱਛਾ, ਚੱਲ ਗਾਹਕ ਆ ਗਏ ਆ, ਕਰਦੇ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਨਿਮਿਆ,
ਤੁਸੀਂ ਜਾਣਦੇ ਮੈਨੂੰ?
ਲੈ ਹੋਰ ਠੀਕ ਆ?
ਤੈਨੂੰ ਕੌਣ ਨਹੀਂ ਜਾਣਦਾ?
ਅੱਧਾ ਪਿੰਡ ਜਾਣਦਾ ਸਾਡਾ।
ਅੱਛਾ, ਕਿਹੜੇ ਪਿੰਡੋਂ ਆ?
ਹੋਰ ਹਾਂ
ਕਿਹੜੇ ਪਿੰਡੋਂ ਆ?
ਆਪਾਂ ਇੱਥੇ ਲਾਗੋਂ ਹੀ ਆ ਤੇ ਆਪਾਂ ਨੂੰ ਕੰਮ ਆ ਯਾਰ, ਆਪਣੀ ਆ ਕੁੜੀ ਦਾ ਵਿਆਹ, ਮਾਣੋ ਦਾ।
ਅੱਛਾ ਅੱਛਾ ਅੱਛਾ
ਹਾਂ ਮਾਣੋ ਦਾ ਵਿਆਹ ਆਪਣਾ,
ਹਾਂ ਹਾਂ
ਹੂੰ
ਤੇ ਉਹਦੇ ਵਾਸਤੇ ਆਪਾਂ ਮਠਿਆਈ ਲੈ ਕੇ ਜਾਣਾ, ਨਾਲ ਹਲਵਾਈ ਬੁੱਕ ਕਰਨਾ।
ਅੱਛਾ
ਹਾਂਜੀ, ਤੇ ਮੈਂ ਕਿਹਾ ਨਿੰਮੇ ਤੋਂ ਵਧੀਆ ਕਿਹੜਾ? ਇਹ ਨਿੰਮੇ ਦਾ ਨਾਂ ਚੱਲਦਾ ਇੱਥੇ,
ਮਹਾ ਅੱਧੇ ਪਿੰਡ ਚ ਨਾਂ ਚੱਲਦਾ ਨਿੰਮਿਆ ਤੇਰਾ ਤਾਂ ਪੂਰਾ।
ਤੇ ਮੈਂ ਕਿਹਾ ਨਿੰਮਾ ਹਲਵਾਈ ਕਰ ਲੈਨੇ ਆ।
ਹਾਂ ਹਾਂ,
ਗੱਲ ਏਦਾਂ ਬਈ ਆਪਾਂ ਲੈਣੀ ਮਠਿਆਈ ਤੇ ਨਾਲ ਆਪਾਂ ਲੈਣਾ ਵਾ ਮਤਲਬ ਥੋੜਾ ਬੂੰਦੀ ਬਦਾਨਾ ਹੋ ਜੇ, ਤੇ ਪਕੌੜੇ ਵੀ ਕਢਾਉਣੇ ਆ,
ਅੱਛਾ, ਹਾਂ ਹਾਂ,
ਹਲਵਾਈ ਵੀ ਚਾਹੀਦਾ ਨਾਲ ਹੀ।
ਉਹ ਤੁਹਾਡਾ ਕਿੰਨੇ ਦਿਨ ਦਾ ਪ੍ਰੋਗਰਾਮ ਆ?
ਸਾਡਾ ਪ੍ਰੋਗਰਾਮ ਕਿੰਨੇ ਦਿਨ ਦਾ ਹੋਊਗਾ?
ਪ੍ਰੋਗਰਾਮ ਮੰਨ ਲੈ ਵੀ ਨਾਨਕਾ ਮੇਲ ਆਊਗਾ ਇੱਕ ਦਿਨ।
ਮਤਲਬ ਪੰਜ ਕੁ ਦਿਨ ਦਾ ਹੈਗਾ, ਹਫਤੇ ਦਾ ਹੀ ਲਾ ਲਓ।
ਨਹੀਂ ਨਹੀਂ, ਹਫਤੇ ਦਾ, ਹਫਤੇ ਦਾ ਚੱਲੂ ਪ੍ਰੋਗਰਾਮ।
ਹਾਂਜੀ,
ਅੱਛਾ ਅੱਛਾ ਅੱਛਾ, ਮੈਂ ਨਾ ਪਰਵਾਹ ਨਾ ਕਰੋ ਤੁਸੀਂ।
ਹਾਂ, ਮਠਿਆਈ ਫੁੱਲ ਚਾਹੀਦੀ ਆਪਾਂ ਨੂੰ ਵੀ ਘਾਟ ਨਾ ਆਵੇ ਕਿਸੇ ਚੀਜ਼। ਹਾਂ
ਮੇਰੀ ਗੱਲ ਸੁਣੋ, ਪਹਿਲਾਂ ਤਾਂ ਦੇਖੋ ਵੀ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਉਣਾ, ਉਹਦੇ ਵਿੱਚ ਵੀ ਤੁਹਾਨੂੰ ਪਤਾ ਪ੍ਰਾਹੁਣੇ ਆਉਣੇ ਆ ਹਨਾ, ਉਹਨਾਂ ਨੂੰ ਚਾਹ ਪਾਣੀ ਨਾਲ ਮਿੱਠਾ ਵਗੈਰਾ ਖਵਾਉਣਾ ਪੈਣਾ।
ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਆ ਗਿਆ ਵੀ ਸ਼ਗਨ ਵਾਲੇ ਆ ਗਏ, ਸ਼ਗਨ ਲਾ ਕੇ ਰਾਤ ਨੂੰ ਜਾਗੋ ਕੱਢਣੀ ਆ, ਜਾਗੋ ਤੇ ਵੀ ਆਪਣਾ ਸਮਾਨ ਲੱਗਣਾ।
ਹੂੰ
ਉਸ ਤੋਂ ਬਾਅਦ ਬਰਾਤ ਆ, ਬਰਾਤ ਤੋਂ ਬਾਅਦ ਫੇਰ ਆਪਣਾ ਕਈ ਕਰਾਉਂਦੇ ਹੁੰਦੇ ਆ ਰਿਸੈਪਸ਼ਨ ਪਾਰਟੀ,
ਅੱਛਾ ਅੱਛਾ
ਹਾਂ, ਪਾਰਟੀ
ਰਿਸੈਪਸ਼ਨ ਪਾਰਟੀ।
ਅੱਛਾ,
ਉਸ ਤੋਂ ਬਾਅਦ ਅਸੀਂ ਉਹਨਾਂ ਨੇ ਕੁੜੀ ਨੂੰ
ਪਾਰਟੀ ਵੀ ਰੱਖਣੀ ਆ। ਹਾਂ
ਕੁੜੀ ਲੈਣ ਆਉਣਾ,
ਹਾਂ,
ਲੈਣ ਆਉਣਾ, ਫਿਰ ਉਹਨਾਂ ਲੈਣ ਆਉਣਾ। ਇਹ
ਜਾਣੀ ਸੱਤ ਸੱਤ ਦਿਨ ਤੁਹਾਡੇ ਲੱਗਣੇ ਘੱਟੋ ਘੱਟ ਮੇਰੇ ਮੁਤਾਬਕ, ਹਫਤਾ ਲੱਗ ਗਿਆ।
ਹਫਤਾ ਹਫਤਾ ਲੱਗ ਜੂਗਾ। ਹਾਂ,
ਕਿੰਨਾ ਕੁ ਖਰਚਾ ਲੱਗ ਜੂਗਾ ਯਾਰ?
ਖਰਚਾ ਆਪਣਾ ਮੰਨ ਲਓ ਵੀ
ਉਹ ਪਰੇ ਮਾਰ, ਤੈਨੂੰ ਪਤਾ ਹੀ ਨਹੀਂ, ਹਲਵਾਈ ਦੱਸੂਗਾ ਕਿੰਨਾ ਕੁ ਖਰਚਾ ਆ ਜਾਊਗਾ ਜੀ ਆ ਪੂਰੇ ਹਫਤੇ ਦਾ।
ਬੂੰਦੀ ਸ਼ੂੰਦੀ ਰਲਾ ਕੇ ਸਾਰਾ ਕੁਛ ਮਠਿਆਈ।
ਮੈਂ ਨਾ ਤੁਹਾਡੇ ਕਾਰੀਗਰ ਵੀ ਆਉਣੇ ਉੱਥੇ ਘਰੇ।
ਅੱਛਾ, ਉਹ ਵੀ ਮੇਰੇ
ਹਾਂ,
ਸਾ- ਸਾਰਾ ਤੁਸੀਂ ਉਹ ਕਰ ਰਹੇ ਜੀ ਨਿੰਮਾ ਜੀ।
ਆ ਰੁਪਈਆ ਦੋ ਲੱਖ ਘੱਟੋ ਘੱਟ।
ਦੋ ਲੱਖ
ਹੂੰ
ਦੋ ਲੱਖ ਆ ਹੀ ਜਾਊ ਖਰਚਾ।
ਨਹੀਂ ਠੀਕ ਹੈ, ਦੂਜੇ ਤੇ ਦੋ ਢਾਈ ਮੰਗਦੇ, ਢਾਈ ਤੋਂ ਉੱਪਰ ਤੇ ਗੱਲ ਹੀ ਨਹੀਂ ਕੀਤੀ।
ਉਹ ਠੀਕ ਹੈ, ਉਹਦਾ ਤਿੰਨ ਤੋਂ ਥੱਲੇ ਨਹੀਂ ਉਤਰਦਾ।
ਨਿੰਮਾ ਸਹੀ ਆ, ਮੈਂ ਤੈਨੂੰ ਕਿਹਾ ਨਾ।
ਸਹੀ ਤੂੰ ਸਾਈ ਫੜਾਉਣ ਦੀ ਗੱਲ ਕਰ।
ਅੱਛਾ ਗੱਲ ਏਦਾਂ ਵਾ, ਲਿਆ ਸਾਈ ਦੇ ਹਜ਼ਾਰ ਰੁਪਈਆ ਮੇਰੇ ਕੋਲ ਸੱਚ, ਹਜ਼ਾਰ ਰੁਪਈਆ ਤੈਨੂੰ ਸਾਈ ਦੇ ਦਿੰਨੇ ਆ, ਬਾਕੀ ਹੋਰ ਭੇਜ ਦਿੰਨੇ ਥੋੜੇ ਦਿਨਾਂ ਤੱਕ।
ਹਾਂ,
ਆ ਲੈ ਸਰਜੂ ਕੇ ਹੋਰ,
ਵਾਧੂ ਵਾਧੂ।
ਸਾਈ ਸਾਈ ਤਾਂ ਹੀ ਹੁੰਦੀ ਇੰਨੀ।
ਇਹ ਹੁਣ ਕਮੀ ਨਹੀਂ ਹੋਣੀ ਚਾਹੀਦੀ।
ਤੁਹਾਡਾ ਤਰੀਕ ਕੀ ਹੈ, ਡੇਟ ਦੱਸੋ ਮੈਨੂੰ, ਲਿਖਣੀ ਡਾਇਰੀ 'ਚ ਮੈਂ।
ਡੈਰੀ ਆਪਣੀ ਕਿੰਨੀ ਸੀ ਆਪਾਂ ਇਕੱਤੀ ਤਰੀਕ ਰੱਖੀ, ਇਕੱਤੀ ਤਰੀਕ, ਇਕੱਤੀ
ਹਾਂ,
ਇਕੱਤੀ
ਇਕੱਤੀ ਤੋਂ ਇਕੱਤੀ ਤੋਂ ਆ ਜਾਓ ਤੇ ਛੇ ਸੱਤ ਤੱਕ ਵਿਆਹ ਵਾ।
ਕੱਤੀ ਤੋਂ
ਇਕੱਤੀ ਹੋ ਸੱਤ ਸੱਤ ਦਿਨ, ਪੂਰਾ ਹਫਤਾ ਪੂਰਾ।
ਹਾਂ ਹਫਤਾ, ਹਾਂ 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 ਇਕੱਤੀ, ਇੱਕ ਦੋ ਤਿੰਨ ਸੱਤ ਦਿਨ, ਅੱਠ ਦਿਨ ਵੀ ਲੱਗ ਸਕਦੇ ਆ।
ਬਹੁਤ ਠੀਕ ਆ, ਚਲੋ ਮੈਂ ਨਾ ਬੇਫਿਕਰ ਹੋ ਜਾਓ ਤੁਸੀਂ।
ਠੀਕ ਆ ਜੀ। ਚੱਲ ਉਹ ਆਪਾਂ ਨਾ ਸੂਟ ਆਪਣੇ ਕੁੜੀ ਆ ਤੇ ਲਹਿੰਗਾ ਲੈਣਾ ਸੀ ਸੱਚ।
ਲਹਿੰਗਾ ਵੀ ਲੈਣ ਜਾਣਾ ਸੀਗਾ।
ਹਾਂ ਤੇ ਉਹ ਦਸ ਹਜ਼ਾਰ ਆਪਾਂ ਸਾਈ ਦਿੱਤੀ, ਵੀਹ ਹੋਰ ਦੇਣਾ ਵਾ, ਹੈਗਾ ਵੀਹ ਕਿੱਥੇ ਆ?
ਅੱਛਾ ਵੀ ਮੈਂ ਤਾਂ ਭੁੱਲਿਆ ਪੈਸੇ ਤਾਂ ਘਰੇ।
ਹਾਂ ਲਿਆ ਘਰੋਂ। ਪੜੇ ਮੂੰਹ ਤੇਰਾ, ਪੈਸੇ ਹੀ ਘਰੇ ਭੁੱਲ ਆਇਆ ਤੂੰ, ਹੁਣ ਕੀ ਕਰੀਏ?
ਮੈਂ ਕਹਣਾ ਐ ਕਰ ਬਾਈ, ਆਪਾਂ ਜੱਗੇ ਕੋਲੇ ਚੱਲਦੇ ਆ, ਇਹ ਤੋਂ ਫੜ ਸਾਈ, ਜੱਗੇ ਤੋਂ ਆਪਾਂ ਪੈਸੇ ਫੜ ਲਾਂਗੇ, ਆਧਾਰ ਵੀ ਦੇ ਦਿੰਦਾ ਆਪਾਂ ਨੂੰ ਉਹ।
ਹਾਂ ਆ ਸੱਚ ਓਏ, ਆਪਾਂ ਤਾਂ ਉਹਦੇ ਕੋਲ ਧਾਰੇ ਪੈਸੇ ਫੜ ਲੈਂਦੇ ਹੁੰਦੇ ਆ।
ਆਹ
ਗੱਲ ਏਦਾਂ ਹਲਵਾਈ ਸਾਹਿਬ ਵੀ ਜੱਗਾ ਹਲਵਾਈ ਹੈਗਾ ਨਾ, ਉਹਦੇ ਨਾਲ ਸਾਡੀ ਧਾਰ ਚੱਲਦਾ ਹੈਗਾ, ਵੀਹ ਹਜ਼ਾਰ ਅਸੀਂ ਉਹਦੇ ਕੋਲ ਧਾਰਾ ਫੜਨਾ ਲਹਿੰਗੇ ਤੇ, ਤੇ ਤੁਸੀਂ ਸਾਈ ਦੇ ਦਿਓ ਵਾਪਸ,
ਹਾਂ,
ਓਹੋ ਹੋ ਹੋ, ਤੁਸੀਂ ਤੁਹਾਨੂੰ ਚਾਹੀਦਾ ਵੀਹ ਹਜ਼ਾਰ ਰੁਪਈਆ, ਉਹ ਤੁਸੀਂ ਮੇਰੇ ਤੋਂ ਲੈ ਜਾਓ ਯਾਰ, ਤੁਸੀਂ ਜੱਗੇ ਤੋਂ ਕਿਉਂ ਲੈਂਦੇ ਆ?
ਵੀਹ ਹਜ਼ਾਰ ਚਾਹੀਦਾ। ਲੈ ਇਹ ਜੱਗੇ ਨਾਲੋਂ ਵੀ ਵਧੀਆ ਹੀ।
ਇਹਦਾ ਨਿੰਮਾ ਵਧੀਆ ਤਾਂ।
ਆਪਾਂ ਪੈਸੇ ਵਿੱਚ ਕੱਟ ਲਾਂਗੇ
ਹਾਂ
ਹਾਂ ਠੀਕ ਹੈ,
ਦੂਜੇ ਦੋ ਲੱਖ ਦੇ ਵਿੱਚ, ਹਨਾ?
ਮੈਂ ਕਹਿੰਦਾ ਵੀ ਉਹ ਨਾ ਕਲੀਰੇ ਵੀ ਲੈਣੇ ਆ, ਤੇਈ ਹਜ਼ਾਰ ਦੇ ਦਿਓ ਸਾਨੂੰ, ਤਿੰਨ ਹਜ਼ਾਰ ਦੇ ਕਲੀਰੇ ਵੀ ਆ ਜਾਣ, ਉਹ ਵੀ ਲੈ ਲਈਏ ਹੁਣ।
ਉਹ ਨਾਲ ਹੀ ਲੈ ਜਾਂਗੇ ਫੇਰ ਫੇਰ ਗੇੜਾ ਵੱਜੂ।
ਹਾਂ ਨਿੰਮਾ ਨਿੰਮਾ ਵਧੀਆ ਹੀ ਉਹਦੇ ਨਾਲੋਂ,
ਨਹੀਂ ਬਾਈ, ਐ ਕਹਿਣਾ ਬਹੁਤ ਵਧੀਆ। ਨਾਲੇ ਪਤਾ ਕੀ ਹੈ, ਜਦੋਂ ਮੈਂ ਪੁੱਛਿਆ ਤੇ ਉਹਨਾਂ ਚਾਚੇ ਹੋਰਾਂ ਨੂੰ, ਉਹ ਕਹਿੰਦੇ ਨਿੰਮੇ ਨੂੰ ਹੀ ਕਰਾਇਓ, ਬੰਦਾ ਬਹੁਤ ਵਧੀਆ।
ਨਾਲੇ ਆਪਾਂ ਨੂੰ ਉਹ ਚ ਕੱਟ ਕਟਾ ਕਰ ਲਾਂਗੇ।
ਹਾਂ
ਉਹ ਠੀਕ ਹੈ, ਚਲੋ ਇੱਥੇ ਖੜੋ ਮਾੜਾ ਜਿਹਾ।
ਲੈ ਆਓ।
ਹਾਂ, ਲਿਆ
ਆ ਤੇਈ ਹੈ ਹੁਣ ਪੂਰਾ। ਕਲੀਰੇ ਵੀ ਮੈਂ ਲੈ ਜਾਂਦੇ ਕੁੜੀਆ।
ਉਹ ਪਤਾ ਕੀ ਹੈ, ਫੇਰ ਨਹੀਂ ਗੇੜਾ ਵੱਜਦਾ ਫਿਰੂ।
ਲਓ ਬਈ, ਆ ਤੇਈ ਪੂਰਾ।
ਹਾਂਜੀ, ਗਿਣਨ ਦੀ ਲੋੜ ਹੀ ਨਹੀਂ,
ਠੀਕ ਹੈ ਠੀਕ ਹੈ
ਕੋਈ ਗੱਲ ਨਹੀਂ, ਆਪਾਂ ਉਹ ਦੋ ਲੱਖ ਦੇ ਵਿੱਚੋਂ ਕਰ ਲਾਂਗੇ,
ਵਿਸ਼ਵਾਸ ਹੈਗਾ ਤੁਹਾਡੇ ਤੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ। ਤੇ ਇੱਕ ਇੱਕ ਤਰੀਕ ਨੂੰ ਉਹ ਇਕੱਤੀ ਇਕੱਤੀ ਤਰੀਕ ਇਕੱਤੀ ਤਰੀਕ ਨੋਟ ਕਰ ਲਿਓ।
ਘਾਟਾ ਵਾਧਾ ਹੋ ਜਾਊਗਾ।
ਦੋ ਲੱਖ ਤੇਈ ਹਜ਼ਾਰ ਰੁਪਈਆ ਤੁਹਾਡੀ ਤਲੀ ਤੇ ਰੱਖ ਦਾਂਗੇ ਜੀ। ਪਰ ਇੱਕ ਗੱਲ ਸੁਣ ਲਾ ਨਿੰਮਿਆ, ਮੈਂ ਟਕਾ ਨਹੀਂ ਦੇਣਾ ਜੇ ਸਮਾਨ ਵਧੀਆ ਨਾ ਬਣਿਆ,
ਉਹ ਜ਼ਿੰਮੇਵਾਰੀ ਸਾਡੀ, ਬੇਫਿਕਰ ਹੋ ਜਾਓ, ਨਾ ਚੱਲਦਾ ਸਾਡਾ।
ਠੀਕ ਹੈ? ਆ ਇਕੱਤੀ ਤਰੀਕ ਨੋਟ ਕਰ ਲਾ ਹੁਣ, ਠੀਕ ਹੈ?
ਕਰ ਲਿਖ ਲੈਣਾ ਮੈਂ ਹੁਣੇ,
ਇਕੱਤੀ ਨੂੰ ਤੁਸੀਂ ਸਵੇਰੇ ਸਵੇਰੇ ਪਹੁੰਚ ਜਾਣਾ ਆਪਣੀਆਂ ਕੜਾਈਆਂ ਪੌਣੀਆਂ ਲੈ ਕੇ, ਠੀਕ ਹੈ?
ਉਹ ਜ਼ਿੰਮੇਵਾਰੀ ਮੇਰੀ ਆ, ਤੁਸੀਂ ਹੋਰ ਕੰਮ ਕਰੋ।
ਠੀਕ ਹੈ, ਚਲੋ ਆਓ।
ਚੱਲ ਠੀਕ ਆ, ਚੰਗਾ ਨਿੰਮੇ ਭਾਈ।
ਕੋਈ ਨਹੀਂ ਕੋਈ ਨਹੀਂ,
ਆ ਮੈਂ ਹੱਥ ਨਹੀਂ ਮਿਲਾ ਸਕਦਾ, ਪੈਸੇ ਨਾ ਹੱਥ 'ਚ ਆ ਮਿਲਾ ਲਓ।
ਉਹ ਦੁਕਾਨ ਵਾਲਾ ਲੰਘ ਜੂ।
ਆ ਆ ਉਹ ਫਿਰ ਜਾਣਾ ਵੀ ਆਪਾਂ।
ਆ ਜਾ
ਆ ਜਾ ਆ ਜਾ, ਬਣ ਗਈ ਗੱਲ।
ਪ੍ਰੋਗਰਾਮ ਮਿਲ ਗਿਆ ਵੀ ਆਪਾਂ ਨੂੰ। ਉਹ ਮੁੰਡਿਓ ਕਾਇਮ ਹੋ ਜਾਓ ਇਕੱਤੀ ਨੂੰ।
ਬੋਲਣਾ।
ਹੈਲੋ, ਆ ਆ
ਓਏ ਬਿਸ਼ਨੇ, ਮੈਂ ਤੈਨੂੰ ਐਂ ਕਹਿਣਾ ਯਾਰ, ਜੇ ਇਕੱਤੀ ਤਰੀਕ ਨੂੰ ਟਿੰਡ ਫੋੜੂ ਚੱਕ ਕੇ ਆਪਣੇ ਘਰੇ ਆ ਗਿਆ ਫੇਰ?
ਆ ਜੇ ਆਪਣੇ ਘਰ ਦਾ ਕਿਹੜਾ ਐਡਰੈਸ ਪਤਾ ਕੀਤਾ ਉਹਨੇ? ਆ ਗਿਆ, ਐਡਾ ਬੇਵਕੂਫ, ਸਾਨੂੰ ਇਹ ਵੀ ਨਹੀਂ ਪੁੱਛਿਆ ਵੀ ਭਾਈ ਤੁਹਾਡਾ ਘਰ ਕਿੱਥੇ ਕਰਕੇ ਪੈਂਦਾ, ਜਾਂ ਅਸੀਂ ਪਿੰਡ 'ਚ ਕਿਹਨੂੰ ਪੁੱਛੀਏ ਕਿਹਦੇ ਵੱਲ ਜਾਣਾ। ਪਿ- ਪਿੰਡ ਹੀ ਨਹੀਂ ਪੁੱਛਿਆ।
ਇੱਕ ਇੱਕ ਗੱਲ, ਇੰਨਾ ਬੇਵਕੂਫ ਬੰਦਾ ਕਹਿੰਦਾ ਮੈਂ ਦਿੰਦਾ ਤੁਹਾਨੂੰ ਪੈਸੇ।
ਆ, ਮੈਂ ਕਿਹਾ ਤੇਈ ਕਰਦੇ ਕਲੀਰੇ ਲੈਣੇ ਆ, ਇਹਨੂੰ ਇਹ ਨਹੀਂ ਪਤਾ ਵੀ ਕਲੀਰੇ ਨਾਨਕੇ ਲੈ ਕੇ ਆਉਂਦੇ ਆ। ਨਾਲੀਆਂ ਬਣਵਾਉਣ ਡਏ ਸੀ ਨਾ ਰਲ ਮਿਲ ਕੇ ਕੰਮ। ਆ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਪਿ- ਪਿੰਡ ਦੇ ਸਾਰੇ ਕੰਮ ਮੈਡਮ ਜੀ ਇਹਦੇ ਹੱਥ 'ਚ ਹੀ ਨੇਗੇ। ਲੈ ਆ ਗਏ ਡਾਕਟਰ।